ਸੋ ਕਹੋ ਟਲ ਗੁਰ ਸੇਵੀ ਐਹਨ ਸਹਜ ਸੁਭਾਈ ਦਰਸ਼ਨ ਪਰਸ ਐ ਗੁਰੂ ਕਾ ਜਨਮ ਮਰਨ ਦੁਖ ਜਾ ਦੁਆ ਸਿਵ ਤੋ ਖਸਮ ਦੀ ਨੂਰ ਅਰ ਸੋ ਕਰ ਸੋ ਚਟੀਆਂ ਉਦ ਡਿਠੇ ਸਚੇ ਬਾਤ ਸਾਹ ਮਾਲ ਜਨਮ ਜਨਮ ਦੀ ਕਟਿਆ ਸੱਜਣ ਸੱਚਾ ਬਾਤ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਟਿਆ ਸੋਹੀ ਸਭਨਾ ਦਾ ਵੇ ਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਬਿਨ ਸਤਗੁਰ ਸੇਵੇ ਬਹੁਤਾ ਦੁੱਖ ਲਾਗਾ ਜੁਗ ਚਾਰੇ ਭਰਮਾਈ ਅਮਦੀਨ ਤੁਮ ਜੁਗ ਜੁਗ ਦਾਤੇ ਸਬਦੇ ਦੇਹ ਬੁਝਾਈ ਬਿਨ ਸਤ ਗੁਰ ਸੇਵੇ ਬਹੁਤਾ ਦੁੱਖ ਲੱਗ ਜੁਗ ਚਾਰੇ ਭਰਮਾਈ ਅਮਦੀਨ ਤੁਮ ਜੁਗ ਜੁਗ ਦਾਤੇ ਸਭ ਦੇ ਦੇਵ ਜਾਈ ਹਾਰ ਜੀਓ ਕਿਰਪਾ ਕਰੋ ਤੁਮ ਪਿਆਰੇ ਸਤ ਗੁਰ ਦਾਤਾ ਮੇਲ ਮਿਲਾਵੋ ਹਾਰ ਨਾਮ ਦੇਵ ਆਧਾਰੇ ਰਹਾ ਮਨ ਸਾ ਮਾਰ ਧੁਮਦਾ ਸਹਜ ਸਮਾਣੀ ਪਾਇਆ ਨਾਮ ਅਪਾਰ ਆਰ ਰਸ ਚਾਖ ਮਨ ਨਿਰਮਲ ਹੋਆ ਕਿਲ ਵਿਖ ਕਾਟਣ ਹਾਰਾ ਸਬਦ ਮਰੋ ਫਿਰ ਜੀਵੋ ਸਦਹੀ ਤਾ ਫਿਰ ਮਰਨ ਨਾ ਹੋਈ ਅਮਰਤ ਨਾਮ ਸਦਾ ਮਨ ਮੀਟਾ ਸਭ ਦੇ ਪਾਵੇ ਕੋਈ ਦਾਤ ਦਾਤ ਰਖੀ ਹੱਥ ਆਪਣੇ ਜਿਸ ਪਾਵੇ ਤਿਸ ਦੇਈ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ ਜਪ ਹੈ ਸੇਈ ਦਾਤ ਦਾਤ ਰੱਖੀ ਹੱਥ ਆਪਣਾ ਜਿਸ ਭਾਵੈ ਤਿਸ ਦੇਈ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ ਜਾਪੈ ਸਈ ਵਾਹ ਇਹ ਗੁਰਜੀਕਾ ਖਾਲਸਾ ਵਾਹ ਇਹ ਗੁਰਜੀਕੀ ਫਤਿਹ ਸੋਰਠ ਮਹਲਾ ਤੀਜਾ ਬਿਨ ਸਤਗੁਰ ਸੇਵੀ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮ ਦੀਨ ਤੁਮ ਜੁਗ ਜੁਗ ਦਾਤੀ ਸਬਦ ਦੇਹ ਬੁਝਾਈ ਗੁਰੂ ਰੂਪ ਗੁਰੂ ਪਿਆਰੀ ਗੁਰੂ ਸواری ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਤੀਸਰੀ ਗੁਰੂ ਨਾਨਕ ਸੇਵਾ ਦੇ ਪੁੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਸੋਰਠਿ ਰਾਗ ਅੰਦਰ ਹੈ ਜੀ ਧਨ ਅਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੀ ਪਾਵਨ ਪਵਿੱਤਰ ਰੰਗ 603 ਉੱਪਰ ਸੁਭਾਏ ਮਾਨ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਉਲਾਂ ਚੁੱਕਾਂ ਦੀ ਖਿਮਾ ਕਰਨੀ ਬਲਾਉ ਫਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ